ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਮੇਰਾ ਪਿੰਡ ਹੈ ਜੀ, ਹਰੀਪੁਰ ਕੂੜਾ। ਹੁਣ ਤੋਂ ਤੁਹਾਡੇ ਨਾਲ ਡੇਲੀ ਦੇ ਡੇਲੀ ਅਪਡੇਟ ਰੱਖਿਆ ਕਰਾਂਗੇ ਕਿਸੇ ਨਵੀਂ ਵੀਡੀਓ ਨਾਲ। ਇਹ ਇੱਥੋਂ ਗੁਰਦੁਆਰਾ ਸਾਹਿਬ ਹੈ ਸਾਡੇ ਪਿੰਡ ਦਾ। ਤੇ ਮੈਂ ਆਪਣੇ ਫਾਰਮ ਹਾਊਸ ਤੇ ਤੁਹਾਨੂੰ ਲੈ ਕੇ ਜਾ ਰਿਹਾ, ਜਿੱਥੇ ਅਸੀਂ ਨਵਾਂ ਸੈਟਅਪ ਲਗਾ ਰਹੇ ਹਾਂ ਬੈਠਣ ਲਈ, ਪਾਰਕ ਵਗੈਰਾ, ਤੇ ਹੋਰ ਕੁਝ ਨਵਾਂ ਪਲਾਨ ਕਰ ਰਹੇ ਹਾਂ। ਜੋ ਵੀ ਹੋਊਗਾ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਨਾਲ ਦੀ ਨਾਲ ਅਪਡੇਟ ਕਰਦੇ ਰਹਾਂਗੇ। ਚਲੋ ਚੱਲੀਏ।
ਤੇ ਪੁਲਿਸ ਮੈਨੂੰ ਥੀਫ ਆਖਦੀ ਨੀ, ਤੇਰੇ ਹੁੱਡ ਦੇ ਨੇ ਮੁੰਡੇ ਮੈਨੂੰ ਬਹੁਤ ਮੰਨਦੇ। ਹੋ ਕਾਤਲਾਂ ਦਾ ਰੰਗ ਮੇਰੇ ਨਾਲ ਤੁਰੇ ਨੀ, ਚਲਾਉਂਦੇ ਆ ਹੀਰੇ ਬਸ ਕੰਮ ਬੁਰੇ ਨੀ। ਸੜਕਾਂ ਦੇ ਉੱਤੇ ਜ਼ਿੰਦਗੀ ਹਾਂ ਭਾਲਦਾ, ਲੈ ਕੇ ਡੱਬਾਂ ਵਿੱਚ ਮੌਤ ਹੱਥਾਂ ਵਿੱਚ ਜੁੜੇ ਨੀ। ਹੋ ਮਰ ਜਾਂਦੇ ਜੱਟ ਬਹੁਤ।
ਇਹ ਦੇਖੋ, ਇਹ ਉਰੇ ਪਾਰਕ ਦਾ ਸੈਟਅਪ ਬਣਾ ਰਹੇ ਆ ਤੇ ਅਜੇ ਪਾਣੀ ਛਿੜਕਿਆ ਹੋਇਆ ਹੈ, ਨਹੀਂ ਮੈਂ ਤੁਹਾਨੂੰ ਦਰਖਤ ਵੀ ਦਿਖਾਉਂਦਾ। 10 ਦਰਖਤ ਲਾਏ ਆ ਇਹ, ਜਿਹੜੇ ਕਾਫੀ ਫਲਾਵਟੀ ਨਹੀਂ ਹੁੰਦੇ ਉਹ ਵਾਲੇ। ਇਹ ਭਰਤ ਪਾਇਆ, ਉਧਰ ਨੀਵੀਂ ਸੀ ਜਗ੍ਹਾ ਸਾਰੀ। ਇਹ ਅਸੀਂ ਪਹਿਲੇ ਬਣਾਇਆ ਹੋਇਆ ਹੈ। ਤੇ ਕੇ ਇੱਥੇ ਥੋੜ੍ਹੀ ਸਬਜ਼ੀਆਂ ਤੇ ਸਲਾਦ ਵਗੈਰਾ ਦੀ ਪੌਦ ਲਗਾਈ ਹੈ। क्या क्या लगा हुआ है यहाँ भाई?
धनिया।
धनिया है जी।
मूली।
मूली।
शलगम।
ਸਲਗਮ।
लहसुन।
ਲਸਣ।
इसमें पालक बीज।
ਬਾਕੀ ਰੋਜ਼ ਦੀ ਰੋਜ਼ ਅਪਡੇਟ ਰੱਖਿਆ ਕਰਾਂਗੇ ਤੁਹਾਡੇ ਨਾਲ। ਸ਼ੁਕਰੀਆ।